ਤੁਹਾਡਾ Dainik Savera ਟੀਵੀ ਤੇ। ਇੱਕ July ਤੋਂ ਹੁਣ ਪੁਲਿਸ ਥਾਣਿਆਂ ਦੇ ਅੰਦਰ ਸਾਰਾ ਕੰਮਕਾਜ ਬਦਲ ਜਾਏਗਾ, ਕਿਉਂਕਿ central government ਨੇ ਨੋਟੀਫਿਕੇਸ਼ਨ ਜਾਰੀ ਕਰਤੀ ਹੈ ਤਿੰਨ ਨਵੇਂ ਕਾਨੂੰਨਾਂ ਨੂੰ ਅਮਲ ਕਰਾਉਣ ਦੇ ਲਈ। ਇਹ ਤਿੰਨ ਨਵੇਂ ਕਾਨੂੰਨ ਬਦਲੇ ਗਏ ਨੇ, ਕਿਉਂਕਿ ਪਹਿਲਾਂ ਥਾਣਿਆਂ ਦੇ ਵਿੱਚ ਕੰਮ ਜਿਸ ਤਰ੍ਹਾਂ ਚੱਲਦਾ ਸੀਗਾ, ਜੋ ਕ੍ਰਿਮੀਨਲ ਕੇਸਿਸ ਹੁੰਦੇ ਸੀਗੇ, ਉਹਨਾਂ ਦੀਆਂ ਧਾਰਾਵਾਂ ਜਾਂ ਉਹਨਾਂ ਦੀ ਜਿਹੜੀ ਡਾਇਰੈਕਟਰੀ ਆਪਾਂ ਕਹਿ ਸਕਦੇ ਹਾਂ, ਉਹ ਚੱਲਦੀ ਸੀਗੀ ਆਈਪੀਸੀ ਤੇ, ਸੀਆਰਪੀਸੀ ਤੇ ਤੇ ਇੰਡੀਅਨ ਐਵੀਡੈਂਸ ਐਕਟ ਤੇ, ਆਈਏਈਏ ਤੇ। ਤਾਂ ਇਹਨਾਂ ਤਿੰਨਾਂ ਨੂੰ ਕਾਨੂੰਨ ਨੂੰ ਦਸੰਬਰ ਦੇ ਵਿੱਚ ਪਾਸ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ ਔਰ ਇਹਨਾਂ ਦਾ ਨਾਮ ਬਦਲ ਦਿੱਤਾ ਗਿਆ ਸੀਗਾ। ਜਿਵੇਂ ਆਈਪੀਸੀ ਹੈ, ਇੰਡੀਅਨ ਪੀਨਲ ਕੋਡ ਦੀ ਥਾਂ ਤੇ ਹੁਣ ਭਾਰਤੀਏ ਨਿਆਂ ਸੰਹਿਤਾ ਨਾਮ ਯੂਜ਼ ਕੀਤਾ ਜਾਏਗਾ। ਸੀਆਰਪੀਸੀ ਜਿਵੇਂ ਹੈ, ਸੀਆਰਪੀਸੀ ਦਾ ਨਾਮ ਹੁਣ ਬਦਲ ਕੇ ਕ੍ਰਿਮੀਨਲ ਪ੍ਰੋਸੀਜਰ ਕੋਡ ਦੀ ਜਗ੍ਹਾ ਤੇ ਹੁਣ ਬਦਲ ਦਿੱਤਾ ਗਿਆ ਹੈ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਇਸੇ ਤਰ੍ਹਾਂ ਇੰਡੀਅਨ ਐਵੀਡੈਂਸ ਐਕਟ ਦੀ ਜਗ੍ਹਾ ਤੇ ਹੁਣ ਭਾਰਤੀ ਸਾਕਸ਼ਯ ਸੰਹਿਤਾ, ਸਾਕਸ਼ਯ ਅਧਿਨਿਯਮ ਜਿਹੜਾ ਉਹ ਬਣਾ ਦਿੱਤਾ ਗਿਆ। ਤਾਂ ਇਹ ਤਿੰਨਾਂ ਦਾ ਨਾਮ ਬਦਲਦਾ ਗਿਆ। ਉਹਨੇ ਇਸੇ ਕਰਕੇ ਥਾਣਿਆਂ ਦੇ ਵਿੱਚ ਕੰਮਕਾਜ ਜਿਹੜਾ ਪੂਰੀ ਤਰ੍ਹਾਂ ਬਦਲ ਜਾਏਗਾ। ਜਿਹੜੇ ਵੀ ਪਹਿਲਾਂ ਪਰਚੇ ਦਰਜ ਹੁੰਦੇ ਸੀਗੇ, ਜਾਂ ਤੇ ਉਹ ਆਈਪੀਸੀ ਦੀ ਧਾਰਾਵਾਂ ਦੇ ਤਹਿਤ ਹੁੰਦੇ ਸੀਗੇ ਜਾਂ ਸੀਆਰਪੀਸੀ ਦੀ ਧਾਰਾਵਾਂ ਦੇ ਤਹਿਤ ਹੁੰਦੇ ਸੀਗੇ। ਜਿੰਨਾ ਵੀ ਐਵੀਡੈਂਸ ਕਲੈਕਟ ਹੁੰਦਾ ਸੀਗਾ, ਉਹ ਵੀ ਸਾਰਾ ਜਿਹੜਾ ਪਰਚੇ ਦੇ ਵਿੱਚ ਦਰਜ ਹੁੰਦਾ ਸੀਗਾ, ਉਹ ਇੰਡੀਅਨ ਐਵੀਡੈਂਸ ਐਕਟ ਦੇ ਦੇ ਨਾਮ ਨਾਲ ਹੁੰਦਾ ਸੀਗਾ, ਦਰਜ ਹੁੰਦਾ ਸੀਗਾ। ਹੁਣ ਕੀ ਹੋਇਆ ਕਿ ਹੁਣ ਇੱਕ July ਤੋਂ ਸੈਂਟਰ ਨੇ ਨੋਟੀਫਿਕੇਸ਼ਨ ਜਾਰੀ ਕਰਤੀ ਹੈ। ਕਾਨੂੰਨ ਤਾਂ ਪਹਿਲਾਂ ਹੀ ਬਣ ਗਿਆ ਸੀਗਾ, ਦਸੰਬਰ ਦੇ ਵਿੱਚ ਇਹ ਪਾਰਲੀਮੈਂਟ ਦੇ ਵਿੱਚ ਪਾਸ ਹੋ ਗਿਆ ਸੀਗਾ। ਹੁਣ ਇੱਕ July ਤੋਂ ਜਿਹੜੇ ਵੀ ਥਾਣੇ ਦੇ ਵਿੱਚ ਕੰਮਕਾਜ ਹੋਣਗੇ, ਉਹ ਹੁਣ ਇਸੇ ਤਰ੍ਹਾਂ ਹੋਣਗੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਇਹ ਸੈਂਟਰ ਦੇ ਵੱਲੋਂ ਨੋਟੀਫਿਕੇਸ਼ਨ ਜਿਹੜੀ ਹੈ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਇਹ ਕਿਹਾ ਗਿਆ ਕਿ in exercise of the powers conferred by the subsection two of section one of the Bharatiya Nyaya Sanhita, the central government hereby appoints the first day of July twenty twenty-four as the date on which the provisions of the said Sanhita, except the provision of subsection two of the sex, section one oh six, shall come into force। ਯਾਨੀ ਕਿ ਜਿਹੜਾ ਭਾਰਤੀ ਨਿਆਂ ਸੰਹਿਤਾ ਹੈ, ਆਈਪੀਸੀ ਦਾ ਨਾਮ ਬਦਲ ਕੇ ਹੁਣ ਇੱਕ July ਤੋਂ ਭਾਰਤੀ ਨਿਆਂ ਸੰਹਿਤਾ ਨੂੰ ਲੀਗਲ ਜਿਹੜਾ ਹੈ ਨਾਮ ਮਿਲ ਜਾਏਗਾ ਔਰ ਇਸੇ ਨਾਲ ਹੀ ਅੱਗੇ ਕੰਮਕਾਜ ਕਰਨਾ ਪਏਗਾ ਪੁਲਿਸ ਅਧਿਕਾਰੀਆਂ ਨੂੰ ਕ੍ਰਿਮੀਨਲ ਕੇਸਿਸ ਦਰਜ ਕਰਨ ਦੇ ਲਈ। ਉਸ ਤੋਂ ਬਾਅਦ ਇਸੇ ਤਰ੍ਹਾਂ ਭਾਰਤੀ ਸਾਕਸ਼ਯ ਸੰਹਿਤਾ ਅਧਿਨਿਯਮ, ਭਾਰਤੀ ਸਾਕਸ਼ਯ ਅਧਿਨਿਯਮ ਦੀ ਪਹਿਲਾ ਨਾਮ ਹੁੰਦਾ ਸੀਗਾ ਇੰਡੀਅਨ ਐਵੀਡੈਂਸ ਐਕਟ, ਉਹਨੂੰ ਹੁਣ ਬਦਲ ਕੇ ਭਾਰਤੀ ਸਾਕਸ਼ਯ ਅਧਿਨਿਯਮ ਕਰਤਾ, ਜਿਹੜਾ ਇੱਕ July ਤੋਂ ਅਮਲ ਦੇ ਵਿੱਚ ਆ ਜਾਏਗਾ, ਲਾਗੂ ਕਰ ਦਿੱਤਾ ਗਿਆ। ਇਹ ਹੁਣ ਦੂਜੀ ਉਹਦੀ ਨੋਟੀਫਿਕੇਸ਼ਨ ਹੈ। ਇਸ ਤੋਂ ਇਲਾਵਾ ਤੀਜੀ ਸੀਆਰਪੀਸੀ ਦੀ ਨੋਟੀਫਿਕੇਸ਼ਨ ਹੈ। ਇਹ ਤੁਸੀਂ ਸੀਆਰਪੀਸੀ ਦੀ ਨੋਟੀਫਿਕੇਸ਼ਨ ਦੇਖ ਸਕਦੇ ਹੋ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਪਹਿਲਾਂ ਇਹਨੂੰ ਸੀਆਰਪੀਸੀ ਕਿਹਾ ਜਾਂਦਾ ਸੀਗਾ, ਹੁਣ ਇਹਨੂੰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਕਿਹਾ ਜਾਏਗਾ ਇੱਕ July ਤੋਂ। ਜਿਵੇਂ ਹੁਣ ਆਈਪੀਸੀ ਬਦਲਤਾ, ਇਹਦੇ ਵਿੱਚ ਬਹੁਤ ਸਾਰੀ ਧਾਰਾਵਾਂ ਵੀ ਹੁਣ ਘਟਾਤੀਆਂ ਨੇ, ਬਹੁਤ ਸਾਰੀ ਥਾਵਾਂ ਤੇ ਸਜ਼ਾ ਬਹੁਤ ਸਾਰੇ ਕੇਸਾਂ ਦੇ ਵਿੱਚ ਵਧਾ ਦਿੱਤੀ ਹੈ, ਬਹੁਤ ਸਾਰੇ ਬਦਲਾਵ ਕੀਤੇ ਗਏ ਨੇ। ਮੋਟੇ-ਮੋਟੇ ਰੂਪ ਨਾਲ ਜੇ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਜਿਵੇਂ ਪਹਿਲਾਂ ਠੱਗੀ ਮਾਰਨ ਦਾ ਜਿਹੜਾ ਕੇਸ ਹੁੰਦਾ ਸੀਗਾ, ਉਹ ਚਾਰ ਸੌ ਵੀਹ ਦਾ ਹੁੰਦਾ ਸੀਗਾ, ਉਹਨੂੰ ਹੁਣ ਬਦਲ ਕੇ ਕਰ ਦਿੱਤਾ ਗਿਆ ਹੈ ਤਿੰਨ ਸੌ ਸੋਲਾਂ। ਜੇ ਹੁਣ ਕੋਈ ਕਿਸੇ ਨੂੰ ਵੀ ਠੱਗੀ ਮਾਰਨ ਦੇ ਆਰੋਪ ਦੇ ਵਿੱਚ ਗ੍ਰਿਫਤਾਰ ਜਾਂ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਏਗਾ ਤੇ ਪਹਿਲਾਂ ਚਾਰ ਸੌ ਵੀਹ ਲੱਗਦੀ ਸੀਗੀ ਔਰ ਬੜੀ ਆਮ ਭਾਸ਼ਾ ਦੇ ਵਿੱਚ ਆਪਾਂ ਕਿਸੇ ਵੀ ਵਿਅਕਤੀ ਨੂੰ ਜੋ ਕੋਈ ਠੱਗੀ ਮਾਰਦਾ ਸੀਗਾ, ਉਹਨੂੰ ਆਮ ਸਮਾਜਿਕ ਭਾਸ਼ਾ 'ਚ ਵੀ ਉਹਨੂੰ ਆਪਾਂ ਚਾਰ ਸੌ ਵੀਹ ਕਹਿ ਦਿੰਦੇ ਸੀਗੇ ਕਿ ਇਹ ਚਾਰ ਸੌ ਵੀਹ ਵਿਅਕਤੀ ਹੈ। ਹੁਣ ਉਹ ਚਾਰ ਸੌ ਵੀਹ ਪਰਚਾ ਜਿਹੜਾ ਉਹ ਖਤਮ ਹੋ ਜਾਏਗਾ, ਉਹਦੀ ਥਾਂ ਤੇ ਲੱਗਿਆ ਕਰੇਗਾ ਤਿੰਨ ਸੌ ਸੋਲਾਂ। ਮਰਡਰ ਦਾ ਪਰਚਾ ਬੜਾ ਫੇਮਸ ਹੈ, ਤਿੰਨ ਸੌ ਦੋ ਦਾ ਪਰਚਾ ਸਾਰੇ ਹੀ ਇੰਡੀਆ ਦੇ ਵਿੱਚ ਸਾਨੂੰ ਪਤਾ ਹੈ ਕਿ ਜੇ ਕੋਈ ਕਤਲ ਦਾ ਆਰੋਪੀ ਹੁੰਦਾ, ਉਹਦੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਜਾਂਦਾ। ਹੁਣ ਉਹਦੀ ਥਾਂ ਤੇ ਧਾਰਾ ਲੱਗੇਗੀ ਇੱਕ ਸੌ ਇੱਕ। ਪਹਿਲਾਂ ਲੱਗਦੀ ਸੀ ਆਈਪੀਸੀ ਤਿੰਨ ਸੌ ਦੋ, ਹੁਣ ਲੱਗੇਗੀ ਧਾਰਾ ਇੰਡੀਅਨ, ਜਿੱਦਾਂ ਪਹਿਲਾਂ ਇੰਡੀਅਨ ਪੀਨਲ ਕੋਡ ਸੀਗਾ, ਹੁਣ ਭਾਰਤੀ ਨਿਆਂ ਸੰਹਿਤਾ ਭਾਰਤੀ ਬੀ ਐਨ ਐਸ ਇੱਕ ਸੌ ਇੱਕ ਦੇ ਤਹਿਤ ਪਰਚਾ ਦਰਜ ਕੀਤਾ ਜਾਏਗਾ ਜੇ ਕਿਸੇ ਤੇ ਕਤਲ ਦਾ ਆਰੋਪ ਹੈ। ਪਹਿਲਾਂ ਹੁੰਦਾ ਸੀਗਾ ਆਈਪੀਸੀ ਤਿੰਨ ਸੌ ਦੋ, ਹੁਣ ਲੱਗੇਗਾ ਬੀ ਐਨ ਐਸ ਇੱਕ ਸੌ ਇੱਕ। ਜੇ ਕੋਈ ਇਰਾਦਾ ਕਤਲ, ਤਿੰਨ ਸੌ ਸੱਤ ਦਾ ਪਰਚਾ ਵੀ ਬੜਾ ਮਸ਼ਹੂਰ ਹੈ ਭਾਰਤ ਦੇ ਵਿੱਚ, ਬਹੁਤ ਸਾਰੇ ਨਾਗਰਿਕ ਜਾਣਦੇ ਨੇ ਕਿ ਜੇ ਕੋਈ ਇਰਾਦਾ ਕਤਲ ਕਿਸੇ ਤੇ ਆਰੋਪ ਲੱਗਦਾ ਹੈ, ਜੇ ਕੋਈ ਅਟੈਂਪਟ ਟੂ ਮਰਡਰ ਕਰਦਾ ਤਾਂ ਉਹਦੇ ਖਿਲਾਫ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਜਾਂਦਾ ਸੀਗਾ, ਪਰ ਹੁਣ ਉਹ ਹੋਏਗਾ ਬੀ ਐਨ ਐਸ ਇੱਕ ਸੌ ਨੌਂ। ਤਿੰਨ ਸੌ ਸੱਤ ਦੀ ਥਾਂ ਤੇ ਉਹ ਇੱਕ ਸੌ ਨੌਂ ਹੋ ਗਿਆ। ਪਹਿਲੇ ਆਈਪੀਸੀ ਤਿੰਨ ਸੌ ਸੱਤ ਦੀ ਧਾਰਾ ਦੇ ਤਹਿਤ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਂਦਾ ਸੀਗਾ, ਪਰ ਹੁਣ ਇੱਕ July ਤੋਂ ਬਾਅਦ ਜੇ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਅਟੈਂਪਟ ਕਰੇਗਾ ਤੇ ਫਿਰ ਉਹਦੇ ਖਿਲਾਫ ਪੁਲਿਸ ਪਰਚਾ ਬੀ ਐਨ ਐਸ ਇੱਕ ਸੌ ਨੌਂ ਦੇ ਤਹਿਤ ਦਰਜ ਕਰੇਗੀ। ਸਜ਼ਾ ਦਾ ਪ੍ਰਾਵਧਾਨ ਤਾਂ ਉਨਾ ਹੀ ਹੋਏਗਾ, ਪਰ ਜਿਹੜੀ ਪਰਿਭਾਸ਼ਾ ਹੈ ਕ੍ਰਾਈਮ ਦੀ ਜਾਂ ਜਿਹੜੀ ਧਾਰਾ ਹੈ ਉਹ ਬਦਲ ਜਾਏਗੀ। ਇਸੇ ਕਰਕੇ ਮੈਂ ਕਹਿ ਰਿਹਾ ਕਿ ਥਾਣਿਆਂ ਦੇ ਵਿੱਚ ਹੁਣ ਬਹੁਤ ਸਾਰਾ ਕੰਮਕਾਜ ਜਿਹੜਾ ਉਹ ਬਦਲ ਜਾਏਗਾ। ਇਸ ਤੋਂ ਇਲਾਵਾ ਰੇਪ ਦੀ ਜਿਹੜੀ ਧਾਰਾ ਹੈ ਤਿੰਨ ਸੌ ਛਿਹੱਤਰ, ਉਹਦੀ ਥਾਂ ਤੇ ਹੁਣ ਤਰੇਹਠ ਹੋਈ ਗਈ। ਆਈਪੀਸੀ ਪਹਿਲਾਂ ਤਿੰਨ ਸੌ ਛਿਹੱਤਰ ਚੱਲਦਾ ਸੀਗਾ, ਹੁਣ ਬੀ ਐਨ ਐਸ ਤਰੇਹਠ ਹੋਏਗਾ। ਇਸੇ ਤਰ੍ਹਾਂ ਸੀਆਰਪੀਸੀ ਦੇ ਵੀ ਕਾਨੂੰਨਾਂ ਦੇ ਵਿੱਚ ਬਹੁਤ ਬਦਲਾਵ ਕੀਤਾ ਗਿਆ ਹੈ। ਇਹ ਇਸ ਕਰਕੇ ਕੇਂਦਰ ਸਰਕਾਰ ਨੇ ਕਦਮ ਚੁੱਕਿਆ ਸੀਗਾ ਕਿਉਂਕਿ ਜਿਹੜੇ ਇਹ ਆਈਪੀਸੀ ਸੀ, ਸੀਆਰਪੀਸੀ ਸੀ, ਇੰਡੀਅਨ ਐਵੀਡੈਂਸ ਐਕਟ ਸੀਗਾ, ਇਹ ਸਾਰੇ ਹੀ ਕਾਨੂੰਨ ਜਿਹੜੇ ਨੇ ਅੰਗਰੇਜ਼ਾਂ ਦੇ ਵੇਲੇ ਦੇ ਬਣੇ ਹੋਏ ਸੀਗੇ। ਇਸੇ ਕਰਕੇ ਇਹਨਾਂ ਨੂੰ ਬਦਲ ਕੇ ਹੁਣ ਇੰਡੀਆ ਦਾ ਨਵੇਂ ਇੰਡੀਆ ਦੇ ਨਾਲ ਜੋੜਿਆ ਗਿਆ ਔਰ ਬਹੁਤ ਸਾਰੀ ਧਾਰਾਵਾਂ ਨੂੰ ਘਟਾਇਆ ਗਿਆ, ਬਹੁਤ ਸਾਰੀ ਧਾਰਾਵਾਂ ਦਾ ਨਾਮ ਬਦਲਿਆ ਗਿਆ। ਜਿਵੇਂ ਹੁਣ ਤਿੰਨ ਸੌ ਦੋ ਸੀਗਾ, ਤਿੰਨ ਸੌ ਦੋ ਵਾਲੀ ਇੱਕ ਸੌ ਇੱਕ ਤੇ ਪਹੁੰਚ ਗਈ। ਉਹਦੇ ਵਿੱਚ ਬਹੁਤ ਸਾਰੀ ਧਾਰਾਵਾਂ ਜਿਹੜੀਆਂ ਨੇ ਉਹ ਕੱਢ ਦਿੱਤੀਆਂ ਨੇ। ਕੱਢਣ ਤੋਂ ਬਾਅਦ ਜਿਹੜੀ ਮਰਡਰ ਵਾਲੀ ਧਾਰਾ ਉਹਨੂੰ ਉੱਪਰ ਲਿਆਏ ਨੇ। ਕੁਝ ਇਸ ਤਰ੍ਹਾਂ ਦੇ ਬਦਲਾਵ ਜਿਹੜੇ ਨੇ ਉਹ ਕੀਤੇ ਗਏ ਨੇ। ਫਿਰ ਅਸੀਂ ਕੁਝ ਪੁਲਿਸ ਅਧਿਕਾਰੀਆਂ ਨਾਲ, ਆਈਪੀਐਸ ਅਫਸਰਾਂ ਨਾਲ, ਐਸਐਚਓ ਲੈਵਲ ਦੇ ਅਫਸਰਾਂ ਨਾਲ ਵੀ ਹੁਣ ਆਪਾਂ ਇਸ ਖਬਰ ਦੱਸਣ ਤੋਂ ਪਹਿਲਾਂ ਗੱਲਬਾਤ ਕੀਤੀ ਕਿ ਉਹਨਾਂ ਨੂੰ ਕਿੰਨਾ ਕੁ ਔਖਾ ਲੱਗ ਰਿਹਾ ਹੈ। ਤਾਂ ਜਿਹੜੇ ਅਫਸਰ ਨੇ ਹਜੇ ਕਹਿੰਦੇ ਕਿ ਆਪਾਂ ਪੜ੍ਹ ਨਹੀਂ ਪਾਏ ਚੰਗੀ ਤਰ੍ਹਾਂ, ਸਾਨੂੰ ਵੀ ਹਜੇ ਤਿੰਨ ਮਹੀਨੇ ਦਾ, ਜਿਵੇਂ ਕਿਉਂਕਿ ਇੱਕ July ਨੂੰ ਲਾਗੂ ਕਰਨ ਦਾ ਆਦੇਸ਼ ਆਇਆ ਤੇ ਸਾਡੇ ਕੋਲ ਇਨਫ ਟਾਈਮ ਹੋਏਗਾ ਖੁਦ ਨੂੰ ਵੀ ਪੜ੍ਹਨ ਦਾ ਔਰ ਅੱਗੇ ਜਿਹੜੇ ਮੁਲਾਜ਼ਮ ਨੇ, ਕਿਉਂਕਿ ਸਾਰਿਆਂ ਦਾ ਹੀ ਕੰਮਕਾਜ ਬਦਲ ਜਾਣਾ ਹੈ, ਥਾਣਿਆਂ ਦੇ ਮੁਨਸ਼ੀਆਂ ਦਾ ਕੰਮ ਕੰਮਕਾਜ ਬਦਲ ਜਾਣਾ, ਜਿਹੜੇ ਆਈਓ ਹੋਣਗੇ, ਇਨਵੈਸਟੀਗੇਟਿੰਗ ਆਫੀਸਰ ਹੋਣਗੇ, ਭਾਵੇਂ ਉਹ ਥਾਣੇਦਾਰ ਲੈਵਲ ਦੇ ਹੋਣ ਜਾਂ ਉਹਨਾਂ ਤੋਂ ਉੱਪਰਲੇ ਰੈਂਕ ਦੇ ਹੋਣ, ਸਾਰਿਆਂ ਨੂੰ ਹੀ ਆਪਣੀ ਲਿਖਣੀ ਜਿਹੜੀ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜੋ ਅਫਸਰ ਲਿਖਦੇ, ਜੋ ਪੁਲਿਸ ਅਧਿਕਾਰੀ ਲਿਖਦੇ, ਉਹੀ ਮੰਨਿਆ ਜਾਂਦਾ, ਸੁਪਰੀਮ ਕੋਰਟ ਤੱਕ ਵੀ ਉਹੀ ਅੱਗੇ ਚੱਲਦਾ ਹੈ, ਆਈਓ ਜੋ ਵੀ ਲਿਖਦੇ। ਹੁਣ ਜੋ ਆਈਓ ਨੇ ਲਿਖਣਾ ਹੈ ਉਹਨੂੰ ਅੱਗੋਂ ਦੁਬਾਰਾ ਤੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਯਾਦ ਕਰਨੀ ਪੈਣਗੀਆਂ ਔਰ ਉਹਨਾਂ ਨੂੰ ਟ੍ਰੇਨ ਹੋਣਾ ਪਏਗਾ। ਤਾਂ ਪੁਲਿਸ ਅਧਿਕਾਰੀ ਇਹ ਕਹਿ ਰਹੇ ਨੇ ਕਿ ਸਾਨੂੰ ਟ੍ਰੇਨਿੰਗ ਤਾਂ ਚਾਹੀਦੀ ਹੈ ਔਰ ਤਿੰਨ ਮਹੀਨੇ ਅਸੀਂ ਚੰਗੀ ਤਰ੍ਹਾਂ ਜੋ ਵੀ central government ਦੇ ਆਦੇਸ਼ ਆਣਗੇ ਉਹ ਆਪਾਂ ਪੜ੍ਹ ਲਵਾਂਗੇ।
ਇਹਨਾਂ ਕਾਨੂੰਨਾਂ ਨੂੰ ਲਾਗੂ ਕਰਨ 'ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਖਤ ਵੀ ਕੀਤੀ ਗਈਆਂ ਨੇ, ਜਿਵੇਂ ਜੇ ਕੋਈ ਮਾਈਨਰ ਦੇ ਨਾਲ ਰੇਪ ਕਰਦਾ ਤੇ ਉਹਦੇ ਲਈ ਫਾਂਸੀ ਤੇ ਉਮਰ ਕੈਦ ਤੱਕ ਦਾ ਵੀ ਪ੍ਰਾਵਧਾਨ ਕੀਤਾ ਗਿਆ ਹੁਣ ਨਵੇਂ ਕਾਨੂੰਨਾਂ ਦੇ ਤਹਿਤ। ਪਹਿਲੇ ਰੇਪ ਦੀ ਧਾਰਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਸੌ ਪਝੱਤਰ ਜਾਂ ਤਿੰਨ ਸੌ ਛਿਹੱਤਰ ਹੁੰਦੀ ਸੀ, ਉਹ ਤਰੇਹਠ ਉਣਹੱਤਰ ਹੋ ਗਈ ਹੈ। ਹੱਤਿਆ ਦੀ ਧਾਰਾ ਵੀ ਮੈਂ ਤੁਹਾਨੂੰ ਦੱਸਤੀ ਹੈ। ਗੈਂਗ ਰੋਪ ਗੈਂਗ ਰੇਪ ਦੇ ਦੋਸ਼ੀ ਨੂੰ ਵੀਹ ਸਾਲ ਦੀ ਸਜ਼ਾ ਜਾਂ ਜਿੰਦਾ ਰਹਿਣ ਤੱਕ ਜੇਲ੍ਹ ਦੇ ਵਿੱਚ ਸਜ਼ਾ ਜਿਹੜੀ ਹੈ ਉਹ ਵੀ ਪ੍ਰਾਵਧਾਨ ਕੀਤਾ ਗਿਆ। ਬਹੁਤ ਸਾਰੀਆਂ ਸਖਤ ਧਾਰਾਵਾਂ ਕੀਤੀਆਂ ਗਈਆਂ ਨੇ। ਮੌਬ ਲਿੰਚਿੰਗ ਤੇ ਫਾਂਸੀ ਦੀ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ ਹੈ। ਜੇ ਹੁਣ ਕੋਈ ਟ੍ਰਾਇਲ ਦੇ ਮਾਮਲੇ ਦੇ ਵਿੱਚ ਇਹ ਵੀ ਬਹੁਤ ਸਾਰੇ ਬਦਲਾਵ ਕੀਤੇ ਗਏ ਨੇ, ਆਪਾਂ ਇਹ ਵੀ ਦੱਸ ਦਿੰਦੇ ਹਾਂ, ਜੇ ਕੋਈ ਵਿਅਕਤੀ ਨੂੰ ਪੁਲਿਸ ਗ੍ਰਿਫਤਾਰ ਕਰਕੇ ਜਾਂਦੀ ਹੈ ਤੇ ਉਹਨੂੰ ਉਹਦੇ ਘਰ ਨੂੰ, ਪਰਿਵਾਰ ਨੂੰ ਜਾਣਕਾਰੀ ਦੇਣਾ ਬੇਹੱਦ ਜ਼ਰੂਰੀ ਹੋਏਗਾ ਨਵੇਂ ਕਾਨੂੰਨਾਂ ਦੇ ਮੁਤਾਬਕ, ਜੋ ਇੱਕ July ਤੋਂ ਸ਼ੁਰੂ ਹੋ ਜਾਣਗੇ। ਫਿਰ ਉਸ ਤੋਂ ਬਾਅਦ ਜੇ ਕਿਸੇ ਨੂੰ ਵੀ ਕੇਸ ਦੇ ਵਿੱਚ ਨੱਬੇ ਦਿਨਾਂ 'ਚ ਕੋਈ ਕੇਸ ਦਾ ਕੀ ਬਣਿਆ, ਜੇ ਕੋਈ ਮੈਂ ਮੰਨ ਲਓ ਮੈਂ ਕੋਈ ਕੰਪਲੇਂਟ ਪੁਲਿਸ ਦੇ ਵਿੱਚ ਕਰਾਨਾ ਤੇ ਨੱਬੇ ਦਿਨਾਂ ਦੇ ਅੰਦਰ ਪੁਲਿਸ ਨੂੰ ਮੈਨੂੰ ਕੰਪਲੇਂਟ ਕੰਪਲੇਨੈਂਟ ਨੂੰ ਜਾਂ ਵਿਕਟਮ ਨੂੰ ਦੱਸਣਾ ਪਏਗਾ ਕਿ ਉਸ ਕੇਸ ਦਾ ਕੀ ਬਣਿਆ। ਜੇ ਆਰੋਪੀ ਨੱਬੇ ਦਿਨਾਂ ਦੇ ਅੰਦਰ ਕੋਰਟ ਦੇ ਅੱਗੇ ਪੇਸ਼ ਨਹੀਂ ਹੁੰਦਾ ਤੇ ਉਹਦੇ ਖਿਲਾਫ ਗੈਰ ਮੌਜੂਦਗੀ 'ਚ ਵੀ ਟ੍ਰਾਇਲ ਚੱਲੇਗਾ। ਇਹ ਜ਼ਰੂਰੀ ਨਹੀਂ ਹੈ ਕਿ ਜੇ ਵਿਅਕਤੀ ਨਹੀਂ ਫੜਿਆ ਗਿਆ ਤੇ ਉਹਦਾ ਟ੍ਰਾਇਲ ਹੀ ਨਹੀਂ ਚੱਲੇਗਾ, ਟ੍ਰਾਇਲ ਸ਼ੁਰੂ ਕਰ ਦਿੱਤਾ ਜਾਏਗਾ। ਗੰਭੀਰ ਮਾਮਲਿਆਂ ਦੇ ਵਿੱਚ ਜਿਵੇਂ ਸਜ਼ਾ ਕੱਟਣ ਤੋਂ ਬਾਅਦ, ਅੱਧੀ ਸਜ਼ਾ ਕੱਟਣ ਤੋਂ ਬਾਅਦ ਰਿਹਾਈ ਮਿਲ ਸਕਦੀ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਬਦਲਾਵ ਜਿਹੜੇ ਨੇ ਉਹ ਕਾਨੂੰਨਾਂ ਦੇ ਵਿੱਚ ਕੀਤੇ ਗਏ ਨੇ, ਕਿਉਂਕਿ ਬਹੁਤ ਵੱਡਾ ਬਦਲਾਵ ਹੈ। ਇਸ ਬਦਲਾਵ ਨੂੰ ਖੁਦ ਪੁਲਿਸ ਅਫਸਰ, ਖੁਦ ਪੁਲਿਸ ਮੁਲਾਜ਼ਮ ਵੀ ਹਜੇ ਪੜ੍ਹਨਾ ਚਾਹੁੰਦੇ ਨੇ। ਪੜ੍ਹ ਕੇ ਤਿੰਨ ਮਹੀਨੇ ਦੀ ਟ੍ਰੇਨਿੰਗ ਲੈ ਕੇ, ਟ੍ਰੇਨਿੰਗ ਅੱਗੇ ਆਪਣੇ ਮੁਲਾਜ਼ਮਾਂ ਨੂੰ ਦੇ ਕੇ ਇੱਕ July ਨੂੰ ਫਿਰ ਉਹ ਜਿਹੜੇ ਪੁਲਿਸ ਅਫਸਰ ਕਹਿ ਰਹੇ ਨੇ ਕਿ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਲਾਗੂ ਕਰ ਸਕਦੇ ਹਾਂ। ਪਰ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤੀ ਹੈ ਕਿ ਹੁਣ ਇਹ ਤਿੰਨ ਬਦਲਾਵ ਕਰਨੇ ਆ, ਔਰ ਇਹਨਾਂ ਬਦਲਾਵਾਂ ਦੇ ਨਾਲ ਸਿਰਫ ਜਿਵੇਂ ਆਪਾਂ ਥਾਣਿਆਂ ਦੇ ਕੰਮਕਾਜ ਦੀ ਗੱਲ ਕਰ ਰਹੇ ਹਾਂ, ਕੋਰਟ ਦੇ ਵਿੱਚ ਵੀ ਜਿਹੜੀ ਪ੍ਰੋਸੀਡਿੰਗਸ ਹੋਣਗੀਆਂ ਉਹਨਾਂ ਦੇ ਵਿੱਚ ਵੀ ਬਦਲਾਅ ਹੋਊਗਾ ਔਰ ਵਕੀਲਾਂ ਨੂੰ ਵੀ ਜਿਹੜਾ ਤਿਆਰ ਰਹਿਣਾ ਪਏਗਾ। ਹੁਣ ਦੇਖਦੇ ਰਹੋ Dainik Savera ਟੀਵੀ।